ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਹੋ? ਹੋਰ ਕਿਵੇਂ ਸਾਰੇ ਜਾਣੇ, ਹਾਲ ਚਾਲ ਦੱਸਿਓ।
ਹੋਰ ਜੀ, ਠੀਕ ਠਾਕ ਹੋ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਭੈਣਾਂ ਭਰਾਵਾਂ ਨੂੰ ਤੇ ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਨਗਰ ਵੱਲੋਂ ਨਗਰ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ ਸਾਰੇ? ਤੰਦਰੁਸਤ ਹੋ? ਅਸੀਂ ਵੀ ਠੀਕ ਠਾਕ ਹੋ। ਸਾਡਾ Zindagi zindabad ਚੈਨਲ ਹੈ ਜੀ, ਉਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਇੱਕ ਮੇਰਾ ਵੀਰ ਕੱਲ ਉਹਨੇ ਮੈਨੂੰ ਕਮੈਂਟ ਕੀਤਾ ਸੀਗਾ ਵੀ ਮੈਂ ਛੋਟੇ ਘਰੋਂ ਆ, ਗੁਰਜੀਤ ਵੀਰ ਦਾ ਨਾਮ, ਉਹਦਾ ਮੈਂ ਨਿੱਤ ਵਲੌਗ ਵੇਖਦਾ।
ਸਤਿ ਸ਼੍ਰੀ ਅਕਾਲ ਵੀਰੇ।
ਧੰਨਵਾਦ ਹੈ ਤਹਿ ਦਿਲੋਂ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ। ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹੋਰ ਮੇਰੇ ਬਾਹਰ ਬੈਠੇ ਦੇਸਾਂ ਵਿਦੇਸਾਂ 'ਚ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।
ਇੱਕ ਵੀਰ ਨੇ ਵੀ ਐਂ ਵੀ ਕਿਹਾ ਸੀ ਵੀ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ। ਧੰਨਵਾਦ ਵੀਰੇ, ਐਂ ਸਾਨੂੰ ਬਲੌਗ ਵੇਖਦੇ ਰਹੋ ਅੱਗੇ ਦੇ ਅੱਗੇ ਲਿਜਾਣ ਵਾਸਤੇ ਤੁਹਾਡਾ ਧੰਨਵਾਦ ਬਹੁਤ ਬਹੁਤ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜਿਹੜੇ ਇੱਥੋਂ ਤੱਕ ਸਾਨੂੰ ਲੈ ਆਏ।
ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਸੀਂ ਦੀਦੀ ਪੈਰ ਜ਼ਰੂਰ ਵਿਖਾਓ, ਉਹਨਾਂ ਨੂੰ ਦੀਦੀ ਨੂੰ ਪੈਰ ਵਿਖਾਓ। ਆਹ ਵੇਖ ਲਓ ਭੈਣੇ, ਜਿਹੜੇ ਭੈਣ ਜੀ ਨੇ ਕਮੈਂਟ ਕੀਤਾ ਸੀਗਾ ਵੀ ਦੀਦੀ ਜੀ ਤੁਸੀਂ ਪੈਰ ਜ਼ਰੂਰ ਵਿਖਾਓ ਵੀ ਕਿੱਦਾਂ ਵੀ ਤੁਸੀਂ ਕੰਮ ਕਰਦੇ ਆ। ਤੇ ਆ ਜੀ ਬਾਕੀ ਹੁਣ ਜੀ ਬਾਕੀ ਜੀ ਹੁਣ ਮੂਲੀਆਂ ਦੀ ਸਬਜ਼ੀ ਬਣ ਰਹੀ ਹੈ। ਬਹੁਤ ਭੈਣ ਭਰਾ ਵੀ ਆ ਗਏ ਸੀਗੇ, ਥੋੜਾ ਜਿਹਾ ਕੁਛ ਭੈਣ ਭਰਾ ਰਹਿ ਗਏ ਸੀ। ਅੱਜ ਉਹਨਾਂ ਨੂੰ ਵੀ ਸੱਦਾ ਪੱਤਰ ਹੈ ਵੀ ਮੂਲੀਆਂ ਦੀ ਸਬਜ਼ੀ ਹੈ, ਜ਼ਰੂਰ ਆਇਓ। ਤੇ ਬਾਕੀ ਜੀ ਤੁਸੀਂ ਭੈਣਾਂ ਕਹਿੰਦੀਆਂ ਸੀਗੀਆਂ ਵੀ ਭੈਣ ਸਾਡੇ ਨਾਲ ਗੱਲਬਾਤ ਕਰਿਆ ਕਰੇ, ਹੁਣ ਕਰਨਗੇ।
ਹੁਣ ਅਸੀਂ ਬਣਾਉਣੇ ਆ ਮੂਲੀਆਂ ਦੀ ਭੁਰਜੀ ਅੱਜ, ਹਾਂ ਸੁੱਕੀ ਸਬਜ਼ੀ ਬਣਾਉਣੇ ਆ ਜੀ ਮੂਲੀਆਂ ਦੀ। ਹੋਰ ਸਾਰੇ ਜਾਣੇ ਭੈਣ ਭਰਾ ਠੀਕ ਆ? ਹੋਰ ਬਾਹਰ ਬੈਠੇ ਭੈਣ ਭਰਾਵਾਂ ਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਣਾਉਣੇ ਆ ਅਸੀਂ ਮੂਲੀਆਂ ਦੀ ਸਬਜ਼ੀ। ਕੱਲ ਅਸੀਂ ਪਰੌਂਠੇ ਲਾਏ ਸੀ ਮੂਲੀਆਂ ਵਾਲੇ।
ਵੈਸੇ ਵਧੀਆ ਸੀ। ਤੇ ਰਾਤ ਬੱਚੇ ਦੋਨੋਂ ਹੀ ਬਿਮਾਰ ਹੋ ਗਏ ਜੀ, ਅੱਜ ਇਹਨਾਂ ਨੂੰ ਛੁੱਟੀ ਕਰਾਈ। ਠੰਡ ਦਾ ਮੌਸਮ ਦਾ ਵੀ ਇੱਕਦਮ ਹੀ ਫਰਕ ਪੈ ਗਿਆ। ਰਾਤ ਦੀ ਫੇਰ ਜ਼ਿਆਦਾ ਠੰਡ ਹੋ ਗਈ। ਮੌਸਮ ਦਾ ਫਰਕ ਪੈਣ ਕਰਕੇ ਵੀ ਬਿਮਾਰ ਹੋ ਗਏ ਬੱਚੇ। ਕੰਮ ਕਰ ਲਓ ਪੁੱਤ।
ਕੰਮ ਤਾਂ ਆਇਆ ਹੀ ਨਹੀਂ।
ਹੁਣ ਠੀਕ ਆ ਤੁਸੀਂ?
ਇੱਥੇ ਕੰਮ ਆਇਆ ਹੀ ਨਹੀਂ ਖਾਸ ਬਸ ਕਣਕ ਨਿਕਲ ਆ, ਅੱਗੇ ਕਣਕ ਨਹੀਂ ਹੈਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਦੋਨੋਂ ਬੱਚੇ ਭੈਣੇ ਢਿੱਲੇ ਹੋ ਗਏ ਸੀਗੇ ਤੇ ਹੁਣ ਠੀਕ ਹੈ, ਦਵਾਈ ਦਵਾਈ ਕਰਕੇ। ਤੇ ਮੌਸਮ ਦਾ ਵੀ ਇੱਕਦਮ ਹੀ ਫਰਕ ਜਿਹਾ ਪੈ ਗਿਆ। ਪਹਿਲਾਂ ਤਾਂ ਜ਼ਿਆਦਾ ਗਰਮੀ ਹੋ ਗਈ ਸੀਗੀ, ਰਾਤ ਫਿਰ ਚੇਂਜ ਹੋ ਗਿਆ ਇੱਕਦਮ ਮੌਸਮ, ਹੁਣ ਠੰਡ ਜੀ ਹੋ ਗਈ ਆ। ਖੰਘ ਜ਼ੁਕਾਮ ਵਾਹਵਾ ਇਹਨਾਂ ਨੂੰ ਹੋਇਆ ਪਿਆ ਹੈ।
ਤੂੰ ਸਿੱਟੀ ਚੱਲ। ਹੂੰ।
ਹਾਏ ਹਾਏ ਹਾਏ, ਹੌਲੀ ਹੌਲੀ ਹਿਲਾਉਣਾ ਏਦਾਂ ਆਏ
ਬਸ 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 ਬਸ। ਆਏ ਵਧੀਆ ਚਲਾਈ ਚੱਲ, ਫੁੱਲ ਤਾਂ ਕਰ।
ਆ ਬਾਹਰ ਨਿਕਲ ਗਈ।
ਨਹੀਂ ਨਹੀਂ, ਬਾਹਰ ਨਹੀਂ ਡੋਲਦੀ। ਨਹੀਂ ਬਈ, ਇਹ ਤਾਂ ਭਾਰੀ ਆ, ਆਪਾਂ ਤੋਂ ਨਹੀਂ ਲੈਣੀ। ਇਹ ਵਾਹ ਵਾਹ ਹੋ ਗਿਆ ਮੈਨੂੰ ਛੱਟੇ ਦੋ ਢਾਈ ਕਿਲੋ ਦੇ ਨੇੜੇ ਤੇੜੇ ਹੈ। ਇਹਦੇ ਚ ਥੋੜੋ ਪੈਣੀ ਆ
ਹੂੰ ਸਾਰੀਆਂ ਨਹੀਂ ਪਾਉਂਦੇ ਆਪਾਂ, ਉਨੀ ਕੁ ਸਬਜ਼ੀ ਬਣਾਉਣੀ ਆ, ਬਾਕੀ ਰੱਖ ਲਾਂਗੇ।
ਹੈ। ਇਹਦੇ ਮੰਜੇ ਤੇ ਠੰਡ ਬਹੁਤ ਆ, ਇਹਨੂੰ ਬਿਠਾ ਲਾ, ਗੋਟਾ ਮਾਰ ਕੇ ਦੋਵੇਂ ਚੱਲੂਗਾ। ਐਂ ਕਰੋ, ਉਹ ਲੱਗਣਾ ਉਹਨੂੰ ਗੁਰਦੁਆਰੇ ਚੱਲ ਗਿਆ ਹੁਣ ਠੰਡ ਲੱਗੂ ਬਾਬਾ।
ਹੁਣ ਮੈਂ ਫੇਰ ਇਹਨੂੰ ਐਂ ਕਰਾਂ?
ਨਹੀਂ ਨਹੀਂ, ਇਹਦਾ ਥੋੜੀ ਜਿਹੀ ਬਣ ਜਾਣੀ, ਕੇਰਾਂ ਹੀ ਲੱਗਦੀ ਹੈ ਵੱਧ।
ਹਾਂ, ਪਰੇ ਕਰ।
ਜਦੋਂ ਸੇਕ ਲੱਗ ਗਿਆ ਫਿਰ ਥੋੜੀ ਜਿਹੀ ਲੱਗਣੀ ਆ।
ਇਹ ਤਾਂ ਯਾਰ ਹਿਲਦਾ ਹੀ ਨਹੀਂ ਜੁਗਾੜ ਕੁਛ ਵੀ ਤਾਂ।
ਨਹੀਂ ਨਹੀਂ, ਤੁਸੀਂ ਨਾ ਹਿਲਾਓ।
ਲੈ, ਇਹਨੂੰ ਹੱਥ ਪਾਉਣਾ ਤੱਤੀ।
ਨਹੀਂ ਨਹੀਂ, ਮੈਂ ਹਿਲਾਉਣੀ ਆ।
ਤੂੰ ਯਾਰ ਬਾਹਰ ਪਾ ਲਗਾ
ਨਹੀਂ ਨਹੀਂ, ਬਸ ਇੰਨੀਆਂ ਕੁ ਰੱਖ ਲੈਣੀਆਂ, ਹੁਣ ਨਹੀਂ ਪਾਉਣੀਆਂ ਹੋਰ। ਮਸਾਲੇ ਬਾਅਦ ਚ ਪਾਵਾਂਗੇ, ਪਹਿਲਾਂ ਇਹਨਾਂ ਨੂੰ ਜਦੋਂ ਥੋੜਾ ਰੱਜ ਗਈ, ਮਸਾਲੇ ਬਾਅਦ ਚ।
ਆ ਤੇਰਾ ਨਾ ਇਹਨੂੰ ਛਾਤੀ ਲਾ ਲੈਣੀ ਉੱਤੇ ਦੇ ਦਿਆ ਕਰ ਕੁਛ। ਇਹਦੇ ਯਾਰ ਪੋਣਾ ਪਿਆ ਸੀ, ਪੋਣਾ ਫੜਾ। ਆਏ ਨੀ ਗੱਲ ਬਣਨੀ, ਮੈਂ ਕਰਦਾ।
ਤੁਸੀਂ ਫੜ ਕੇ ਰੱਖ ਲਓ ਕੱਲਾ।
ਆਹ ਛੋਟੀ ਆ ਕਰੀ ਛੋਟੀ ਆ ਕਰ।
ਨਹੀਂ ਨਹੀਂ, ਆਪਾਂ ਵੀ ਗਾਜਰਾਂ ਲਿਆ ਕੇ ਬਣਾਈਏ
ਚੱਲ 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 ਚੱਲ।
ਕਿਸੇ ਦਿਨ।
ਨਹੀਂ ਨਹੀਂ, ਉਹ ਉਹ ਕਹਲਾ ਇਹਨੂੰ ਵਿੱਚ ਉਹਦਾ ਕਰ
ਕੀ ਆ? ਓਹੋ,
ਧੋ ਲਿਆ। ਇਹ ਉਹ ਦੂਜੇ ਨਾਲੋਂ ਛੇਤੀ ਨਹੀਂ ਬਣਦੀ,
ਕਿਵੇਂ?
ਦੂਜੀ ਸਬਜ਼ੀ ਨਾਲੋਂ।
ਹਾਂ ਹਾਂ, ਵਹਿੰਦੇ ਬਣ ਜਾਣਾ, ਥੋੜਾ ਹੀ ਸੇਕ ਭਾਲਦੀ।
ਇਹਨੂੰ ਖਿੱਚ, ਇਹਨੂੰ ਭਾਂਡਾ ਚਾਹੀਦਾ ਇਸ ਪ੍ਰੋਗਰਾਮ ਨੂੰ।
ਹੂੰ
ਇਹ ਥੋੜੇ ਥੋੜੇ ਕਰਕੇ ਬਣਦੀ ਹੈ ਨਾ, ਸਾਰਾ ਪਤੀਲੀ ਚੱਕੀ ਉਹ।
ਹੂੰ ਸੁੱਕੇ ਬਣ ਜਾਣਾ ਇਹਨੇ ਜਮਾ ਸੁੱਕ ਕੇ, ਪਾਣੀ ਸੁੱਕ ਕੇ।
ਹੋਰ ਤਾਂ ਨਹੀਂ ਕੋਈ ਚੱਕਰ ਨੂੰ ਵੇਖਿਆ ਨਾ
ਕੀ?
ਬਾਹਰ ਉਹ ਬੱਚੇ ਫਿਰਦੇ ਆ। ਔਰ ਜਿੱਦਾਂ ਵੀ ਭੈਣ ਭਰਾ ਸਾਡੇ ਨਾਲ, ਸਾਡੇ ਚੈਨਲ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਵੀਰੋ, ਤੁਹਾਡੇ ਆਸਰੇ ਹੀ ਹੈ। ਠੀਕ ਹੈ ਜੀ, ਤੁਹਾਡਾ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਹੋਰ ਠੀਕ ਠਾਕ ਦੱਸਣਾ ਜੀ।
ਹੋਰ ਦੇਸਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਬਹੁਤ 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 ਤਹਿ ਦਿਲੋਂ ਧੰਨਵਾਦ ਹੈ ਜੀ। ਹੁਣ ਅਸੀਂ ਬਲੌਗ ਦਾ ਇੱਥੇ ਐਂਡ ਕਰਨ ਲੱਗੇ ਆ ਜੀ। ਕਦੋਂ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇੱਦਾਂ ਹੀ ਵੀਰ ਜੀ ਵੀ ਸਾਡੇ ਨਾਲ ਨਵੇਂ ਵੀ ਬਹੁਤ ਜੁੜੇ ਹੋਏ ਨੇ, ਹਨਾ, ਜੁੜਦੇ ਵੀ ਆ, ਸਾਨੂੰ ਪਤਾ ਲੱਗ ਜਾਂਦਾ। ਅਤੇ ਫੋਨ ਵੀ ਬਹੁਤ ਬਾਹਰੋਂ ਆਉਂਦੇ ਆ, ਭੈਣ ਭਰਾ ਰਿਸ਼ਤੇਦਾਰ ਵੀ ਹੁਣ ਫੋਨ ਕਰਨ ਲੱਗ ਗਏ, ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਾਰੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੀਆਂ, ਬੱਚੇ, ਵੀਰ, ਸਾਰਿਆਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਨਗਰ ਨਿਵਾਸੀਆਂ ਦਾ ਤੇ ਨੌਜਵਾਨ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਨਾਲ ਤੁਹਾਨੂੰ ਹਾਜ਼ਰ ਹੋਵਾਂਗੇ ਜੀ।
ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਓ।
ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।
ਵਧੀਆ ਵਧੀਆ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।